ਪਾਰਟੀ ਜਿੰਦਾਬਾਦ। ਸਰਦਾਰ ਭਗਵੰਤ ਸਿੰਘ ਜੀ ਗਰੇਵਾਲ ਜ਼ਿਲ੍ਹਾ ਪ੍ਰੀਸ਼ਦ ਜਿੰਦਾਬਾਦ। ਉਮੀਦਵਾਰ ਜਿੰਦਾਬਾਦ। ਸਰਦਾਰ ਅਮਰਦੀਪ ਸਿੰਘ ਜੀ, ਭੈਣ ਪਰਮਿੰਦਰ ਕੌਰ ਜੀ ਜਿੰਦਾਬਾਦ। ਗਿਆਨਪ੍ਰੀਤ ਕੌਰ ਜੀ ਗਰੇਵਾਲ ਜਿੰਦਾਬਾਦ।
ਹਾਂਜੀ ਸਰ, ਅੱਜ ਦੀ ਜਿਹੜੀ ਮੀਟਿੰਗ ਹੋਈ ਆ, ਗਿੱਲ ਸਾਹਿਬ ਵੱਲੋਂ ਜਿਹੜੀ ਵੱਡੀ ਮੀਟਿੰਗ ਕਰਾਈ ਗਈ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਧਨਾਨਸੂ ਦੇ ਵਿੱਚ ਸਮੂਹ ਨਗਰ ਨੇ ਰਲ ਕੇ ਅਮਰਦੀਪ ਦੇ, ਸਾਡਾ ਬਲਾਕ ਸੰਮਤੀ ਮੈਂਬਰ ਨੇ, ਉਹਨਾਂ ਨੇ ਇਹ ਬੈਠਕ ਬੁਲਾਈ ਆ। ਸਾਰਾ ਨਗਰ ਇਕੱਠਾ ਹੋਇਆ, ਭੂਗੜੀ ਤੋਂ ਵੀ ਆਈ ਆ, ਸਾਡਾ ਮੁਸਲਮ ਭਾਈਚਾਰਾ, ਗੁੱਜਰ ਭਾਈਚਾਰਾ, ਉਹ ਵੀ ਬਹੁਤ ਭਾਰੀ ਜੋਸ਼ ਨਾਲ ਇਕੱਠੇ ਹੋਏ ਨੇ, ਜਿਨ੍ਹਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਵੀ ਸਾਰੀਆਂ ਵੋਟਾਂ ਤੁਹਾਨੂੰ ਪਾ ਕੇ ਕਾਮਯਾਬ ਬਣਾਵਾਂਗੇ।
ਕਿਤੇ ਨਾ ਕਿਤੇ ਉਮੀਦਵਾਰ ਵੀ ਮੈਦਾਨ ਛੱਡ ਕੇ ਭੱਜ ਗਏ ਕਈ ਪਾਰਟੀਆਂ ਦੇ।
ਦੇਖੋ ਜੀ, ਉਮੀਦਵਾਰ ਤਾਂ ਮੈਦਾਨ ਛੱਡ ਕੇ ਭੱਜ ਗਏ ਜਾਂ ਕਿਸੇ ਨੇ ਭਜਾ ਤੇ, ਉਹ ਵੱਖਰੀ ਗੱਲ ਆ। ਅਸੀਂ ਕਿਸੇ ਵੀ ਉਮੀਦਵਾਰ ਦੇ ਬਰਖਲਾਫ ਨਹੀਂ ਬੋਲਾਂਗੇ। ਅਸੀਂ ਤਾਂ ਆਪਦੇ ਬਾਰੇ ਦੱਸਾਂਗੇ, ਨਾ ਕਿ ਕਿਸੇ ਉਮੀਦਵਾਰ ਨੂੰ ਅਸੀਂ ਮਾੜਾ ਕਹਿਣਾ। ਹਰੇਕ ਬੰਦਾ ਚੰਗਾ ਵਾ, ਉਹਦੀ ਆਪਦੀ ਛਵੀ ਆ ਕੰਮ ਕਰਨ ਦੀ, ਸਾਡਾ ਆਪਦਾ ਤਜਰਬਾ।
ਜੀ ਹਾਂਜੀ, ਗਿੱਲ ਸਾਹਿਬ।
ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਹੁਤ ਧੰਨਵਾਦੀ ਹਾਂ ਬਾਈ ਕਰਮਜੀਤ ਗਰੇਵਾਲ ਦਾ ਤੇ ਨਾਲ ਸਮੂਹ ਟੀਮ, ਜਿਹੜੀ ਮੇਰੇ ਇੱਕ ਨਿੱਕੇ ਜਿਹੇ ਸੱਦੇ ਤੇ ਇੱਥੇ ਪਹੁੰਚੇ ਨੇ। ਮੈਂ ਗੁੱਜਰ ਭਾਈਚਾਰੇ ਦਾ ਵੀ ਬਹੁਤ ਧੰਨਵਾਦ ਕਰਨਾ ਚਾਹੁੰਦਾ, ਜਿਹੜੇ ਇੱਕ ਮੇਰੇ ਨਿੱਕੇ ਜਿਹੇ ਸੁਨੇਹੇ ਤੇ ਭਾਰੀ ਗਿਣਤੀ 'ਚ ਇੱਥੇ ਮੈਨੂੰ ਵੋਟਾਂ ਪਾ ਕੇ ਕਾਮਯਾਬ ਕਰਨ ਲਈ ਇੱਥੇ ਇਕੱਠੇ ਹੋਏ ਨੇ ਤੇ ਉਹਨਾਂ ਨੇ ਪ੍ਰਣ ਕੀਤਾ ਵੀ ਇੱਕ ਇੱਕ ਵੋਟ ਆ ਜਿਹੜੀ ਘਰਾਂ ਚੋਂ ਲਿਆ ਕੇ ਅਸੀਂ ਤੁਹਾਡੇ ਹੱਕ ਦੇ ਵਿੱਚ ਬੀਬੀ ਪਰਮਿੰਦਰ ਕੌਰ ਨੂੰ ਅਤੇ ਬੀਬੀ ਗਿਆਨਪ੍ਰੀਤ ਕੌਰ ਨੂੰ ਝਾੜੂ ਤੇ ਮੋਹਰਾਂ ਲਾ ਕੇ ਕਾਮਯਾਬ ਕਰਾਂਗੇ।
ਲੱਗਦਾ ਸਾਰਾ ਧਨਾਨਸੂ ਇੱਕ ਪਾਸੇ ਖੜਾ ਹੈ ਇਸ ਵਕਤ।
ਹਾਂਜੀ ਹਾਂਜੀ, ਬਿਲਕੁਲ, ਮੇਰਾ ਭਾਰੀ ਗਿਣਤੀ 'ਚ ਮੇਰੇ ਭਰਾ ਸਾਰੇ ਨਾਲ ਖੜੇ ਨੇ ਤੇ ਮੇਰੀ ਮਦਦ ਕਰਨ ਲਈ ਤਿਆਰ ਨੇ।
ਅੱਜ ਅਸੀਂ ਬਾਈ ਅਮਰਦੀਪ ਸਿੰਘ ਜੀ ਦੇ ਪਰਮਿੰਦਰ ਕੌਰ ਜੀ ਨੂੰ ਟਿਕਟ ਦਿੱਤੀ ਆ ਆਮ ਆਦਮੀ ਪਾਰਟੀ ਨੇ। ਬਾਈ ਕਰਮਜੀਤ ਸਿੰਘ ਜੀ ਗਰੇਵਾਲ ਜੀ ਦੀ ਪ੍ਰਧਾਨਗੀ ਹੇਠ ਪਿੰਡ ਧਨਾਨਸੂ ਵਿਖੇ ਜੋ ਵੋਟਾਂ ਦੇ ਸੰਬੰਧ ਵਿੱਚ ਇਕੱਠ ਕੀਤਾ ਗਿਆ ਔਰ ਵੋਟਰਾਂ ਨੇ ਸਾਰਿਆਂ ਨੇ, ਧਨਾਨਸੂ ਪਿੰਡ ਨੇ ਇਹ ਸਹੁੰ ਪਾਈ ਆ ਵੀ ਜੋ ਵੀ ਸਰਦਾਰ ਪਰਮਿੰਦਰ ਕੌਰ ਭੈਣ ਨੂੰ ਟਿਕਟ ਦਿੱਤੀ ਗਈ ਆਮ ਆਦਮੀ ਪਾਰਟੀ ਵੱਲੋਂ, ਉਹਨਾਂ ਦੇ ਇੱਕ ਇੱਕ ਵੋਟ ਹੱਕ 'ਚ ਭੁਗਤਾ ਕੇ ਅਸੀਂ ਉਹਨਾਂ ਨੂੰ ਕਾਮਯਾਬ ਕਰਾਂਗੇ। ਇਸੇ ਤਰ੍ਹਾਂ ਮੈਂ ਸਰਪੰਚ ਕਮਲਜੀਤ ਸਿੰਘ ਪਿੰਡ ਸਾਹਬਾਣੇ ਤੋਂ, ਮੈਂ ਵੀ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਵੀ ਆਪਦੇ ਪਿੰਡੋਂ ਇੱਕ ਇੱਕ ਵੋਟ ਮੈਡਮ ਗਿਆਨਪ੍ਰੀਤ ਕੌਰ ਗਰੇਵਾਲ ਜੀ ਖਾਸੀ ਕਲਾਂ ਤੋਂ ਜ਼ਿਲ੍ਹਾ ਪ੍ਰੀਸ਼ਦ ਦੇ ਚੇਅਰਮੈਨ ਦੇ ਚੋਣ ਲਈ ਲੜ ਰਹੇ ਨੇ ਤੇ ਉਹਨਾਂ ਨੂੰ ਇੱਕ ਇੱਕ ਵੋਟ ਪਾ ਕੇ ਕਾਮਯਾਬ ਕਰਾਂਗੇ ਤੇ ਭੈਣ ਪਰਮਿੰਦਰ ਕੌਰ ਜੀ, ਅਮਰਦੀਪ ਸਿੰਘ ਗਿੱਲ ਸਾਹਿਬ ਦੇ ਜੋ ਪਤਨੀ ਨੇ, ਉਹਨਾਂ ਨੂੰ ਵੀ ਕਾਮਯਾਬ ਕਰਾਂਗੇ। ਸੋ ਸਾਰੇ ਨਗਰ ਦਾ ਬਹੁਤ ਬਹੁਤ ਧੰਨਵਾਦ ਆ ਜੀ ਤੇ ਅਸੀਂ ਅੱਗੋਂ ਤੇ ਖੁੱਲ੍ਹ ਕੇ ਪੂਰਾ ਡਟ ਕੇ ਜ਼ੋਰ ਲਾਈਏ ਤੇ ਤਾਂ ਕਿ ਚੋਣਾਂ ਦੇ ਵਿੱਚ ਆਪਾਂ ਜਿੱਤ ਪ੍ਰਾਪਤ ਕਰ ਸਕੀਏ।